ਜ਼ਿਲ੍ਹਾ ਫਰੀਦਕੋਟ ਵਿੱਚ ਪੈਂਦੀ ਜੈਤੂ ਮੰਡੀ ਦੇ ਪਿੰਡ ਚੰਦਪਾਨ ਵਿਖੇ ਹੋਈ ਲੜਾਈ ਨੂੰ ਲੈ ਕੇ ਐਸਐਸਪੀ ਫਰੀਦਕੋਟ ਵੱਲੋਂ ਕੀਤੀ ਗਈ ਕਾਨਫਰੰਸ ਜੀ ਇਥੇ ਚੰਦਪਾਨ ਪਿੰਡ ਚ ਜੈਤੂ ਇਲਾਕੇ ਚ ਇੱਕ ਜਿਹੜਾ ਸਟਿੰਗ ਸਰਪੰਚ ਹੈ ਖੁਲਦੀਪ ਉਹਨੇ ਅੱਜ ਸਵੇਰੇ 40-50 ਬੰਦੇ ਲੈ ਕੇ ਆਪੋਜ਼ਿਟ ਜਿਹੜੀ ਥੇਰੇ ਉੱਥੇ ਉਹਦੇ ਘਰੇ ਹੀ ਪਾਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬਚਾਅ ਜਦੋਂ ਕੀਤਾ ਉਸ ਤੋਂ ਬਾਅਦ ਇਹ ਖੁਲਦੀਪ ਤੇ ਜਿਹੜਾ ਪਹਿਲਾਂ ਇਹ ਇੱਕ ਡਿਫਾਲਟਰ ਬੰਦਾ ਹੈ ਉਹ ਇੱਥੇ ਅੱਗੇ 50 ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਕ ਹੈ ਉੱਥੇ ਬੈਗਿਆ ਪੁਲਿਸ ਨੇ ਇਹਦੇ ਨਾਲ ਲੈਂਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਹੌਨ ਵੀ ਕੀਤਾ ਕੀ ਅਸੀਂ ਕਾਨੂੰਨ ਦੇ ਮਿਕ حساب ਨਾਲ ਕਾਰਵਾਈ ਕਰਾਂਗੇ ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ ਇਹਨਾਂ ਦੇ ਅਟੈਕ ਦਾ ਪੁਲਿਸ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ ਉੱਤੇ ਹੀਟ ਪਟਿਆ ਨਾਲ ਉਹਨਾਂ ਨੇ ਵਾਰ ਕੀਤਾ ਔਰ ਫਿਰ ਉਹਦੇ ਰਿਸਪੌਂਸ 'ਚ ਅਸੀਂ ਸਾਰੇ ਜੀਯੂ ਐਸ ਐਚ ਯੂ ਸਿੱਧੇ ਆਏ ਨੇ ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ 'ਚ ਵਿਘਨ ਪਾਉਂਦਾ ਹੈ ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ

and all the senior officers we reached the spot immediately including me and we have rounded up most of them aur jinne reh gaye ne do char asi unna nu bhi phad laa aa kinne ke mulazme injured hoye hain fair female koi kinne injured police fermi vich rakhne hoye gaye ji ji police nu jehdi injuries hain unna da asi mlr karavange aur unna de statement de basis te asi proper kinne ke mulazma kinne ke mulazma ji ji asi unna nu admit karaya hai minor injuries hain ya jo bhi doctor kehnde oh de hisab nal but yes we have been able to ਕائمਲੀ ਪ੍ਰੀਵੈਂਟ ਐਨੀ ਮੇਜਰ ਇਨਸੀਡੈਂਟ অর ਸਟਾਡਾ ਰਿਸਪੌਂਸ ਬਹੁਤ ਸਵਿਫਟ ਸੀ ਹਾਂ ਔਰ ਬਹੁਤ ਹੀ ਇੱਕ ਡਿਸਾਈਸਿਵ ਐਕਸ਼ਨ ਸੀ ਵੀ ਵਾਟ ਟੂ ਸੈਂਡ ਅ ਮੈਸੇਜ ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣਾ ਘਟਨਾਗਾਮ ਵਾਲਾ ਨੂੰ ਕਿੰਨਾ ਤੱਕ ਕਾਬੂ ਕੀਤਾ ਹੁਣ ਤੱਕ ਜੀ that is yet to be verified but ਜਿੰਨੇ ਵੀ ਬੰਦੇ ਉੱਥੇ ਸੀ ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ ਉਹਨਾਂ ਨੂੰ ਕੱਲੇ-ਕੱਲੇ ਨੂੰ ਅਸੀਂ ਬੁੱਕ ਕਰਾਂਗੇ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਨੂੰ ਵੀਡੀਓ ਤੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਔਰ ਸਟ੍ਰਿਕਟ ਚਾਹੀਏ ਜੀ ਹੁਣ ਸਹੀ ਹੈ ਬਿਲਕੁਲ ਠੀਕ ਹੈ ਜੀ ਇਟਸ ਕੰਪਲੀਟਲੀ ਪੀਸਕ